ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਇੱਕ ਵਧੀਆ ਜੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਇਹ ਦਿਨਾਂ ਦੇ ਵਿੱਚ ਬਹੁਤ ਮੇਰੇ ਕਿਸਾਨ ਵੀਰ ਜ਼ਮੀਨ ਠੇਕੇ ਤੇ ਲੈਂਦੇ ਨੇ ਤੇ ਕੁਛ ਮੇਰੇ ਵਿਸ਼ਾ ਕਿਸਾਨ ਵੀਰ ਬਹੁਤ ਸਾਲਾਂ ਤੋਂ ਠੇਕੇ ਤੇ ਜ਼ਮੀਨ ਵਾਹ ਵੀ ਰਹੇ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜ਼ਮੀਨ ਦਾ ਪਤਾ ਕਿਵੇਂ ਲਗਾ ਸਕਦੇ ਆ ਵੀ ਕਿੰਨੀ ਹੈ। ਇੱਕ ਇੱਕ ਵਿਸਵੇ ਦਾ ਤੁਹਾਨੂੰ ਪਤਾ ਲੱਗ ਜਾਊਗਾ ਜੇ ਆਪਣੀਆਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਓਗੇ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਰੀ ਗੱਲਬਾਤ ਸਮਝਾਵਾਂਗੇ ਵੀ ਆਪਾਂ ਕਿਵੇਂ ਜ਼ਮੀਨ ਦੀ ਸੌਖੇ ਤਰੀਕੇ ਨਾਲ ਮਿਣਤੀ ਕਰ ਸਕਦੇ ਹਾਂ। ਤੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਪਹਿਲਾਂ ਆਪਾਂ ਗੱਲ ਕਰਦੇ ਆ ਇੱਕ ਕਿੱਲੇ ਦੀ। ਇੱਕ ਕਿੱਲੇ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੋਊਗਾ ਜਿਹੜਾ ਆਹ ਦੇਖ ਰਹੇ ਹੋ, ਇੱਕ ਕਿੱਲੇ ਦੇ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਆ ਤੇ ਛਿਆਨਵੇਂ ਵਿਸਵੇ ਹੁੰਦੇ ਆ ਤੇ ਅੱਠ ਕਨਾਲਾਂ ਹੁੰਦੀਆਂ ਨੇ। ਤੇ ਜਿਹੜਾ ਕਿੰਨੇ ਕਿੱਲੇ ਦਾ ਸਕੁਏਅਰ ਫੁੱਟ ਹੁੰਦਾ ਉਹ ਤਰਤਾਲੀ ਹਜ਼ਾਰ ਪੰਜ ਸੌ ਸੱਠ ਫੁੱਟ ਸਾਰੇ ਕਿੱਲੇ ਦਾ ਜਿਹੜਾ ਸਕੁਏਅਰ ਫੁੱਟ ਹੁੰਦਾ। ਤੇ ਇੱਕ ਕਨਾਲ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੋਊਗਾ ਵੀ ਵੀਹ ਮਰਲੇ ਹੁੰਦੇ ਆ ਤੇ ਬਾਰਾਂ ਵਿਸਵੇ ਹੁੰਦੇ ਆ ਤੇ ਚੁਰੰਜਾ ਸੌ ਪੰਤਾਲੀ ਫੁੱਟ ਸਕੁਏਅਰ ਫੁੱਟ ਹੁੰਦਾ ਇਹ ਸਾਰਾ। ਤੇ ਇਹ ਸਾਰਿਆਂ ਨੂੰ ਸਾਰਿਆਂ ਨੂੰ ਗੱਲਬਾਤ ਪਤਾ ਹੋਊਗੀ ਉਹ। ਤੇ ਅੱਗੇ ਗੱਲ ਕਰਦੇ ਆ ਹੁਣ ਇੱਕ ਜਿਹੜਾ ਆਪਾਂ ਭਾਗ ਕਰਨੀ ਹੈ, ਗੁਣਾ ਕਰਨੀ ਹੈ, ਜਿਹੜਾ ਮੈਥਡ, ਜਿਹੜਾ ਮੇਨ ਪੁਆਇੰਟ ਆ ਉਹਦੇ 'ਤੇ ਗੱਲ ਕਰਦੇ ਆ। ਜੇ ਮੰਨ ਕੇ ਚੱਲੋ ਆਪਾਂ ਮਰਲਿਆਂ ਦੇ ਵਿੱਚ ਕੱਢਣੀ ਹੈ ਜਗ੍ਹਾ ਤਾਂ ਦੋ ਸੌ ਬਹੱਤਰ ਪੁਆਇੰਟ ਪੱਚੀ ਇਹ ਆਪਾਂ ਨੂੰ ਯਾਦ ਰੱਖਣਾ ਹੈ ਵੀ ਜੇ ਮਰਲਿਆਂ ਦੇ ਵਿੱਚ ਆਪਾਂ ਜਗ੍ਹਾ ਕੱਢਣੀ ਹੈ ਤਾਂ ਦੋ ਸੌ ਬਹੱਤਰ ਪੁਆਇੰਟ ਪੱਚੀ, ਅਤੇ ਜੇ ਆਪਾਂ ਵਿਸਵਿਆਂ 'ਚ ਕੱਢਣੀ ਹੈ ਤਾਂ ਚਾਰ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ। ਇਹ ਦੋ ਚੀਜ਼ਾਂ ਯਾਦ ਰੱਖਿਓ ਵੀ ਮਰਲੇ ਲਈ ਆਹ, ਵਿਸਵੇ ਲਈ ਇਹ। ਅਤੇ ਇੱਕ ਕਨਾਲ ਦੇ ਵਿੱਚ ਚੁਰੰਜਾ ਸੌ ਪੰਤਾਲੀ ਸਕੁਏਅਰ ਫੁੱਟ ਹੁੰਦਾ ਹੀ ਹੁੰਦਾ। ਅਤੇ ਆਹ ਆਪਾਂ ਤੁਹਾਨੂੰ ਇੱਕ ਡਾਇਗਰਾਮ ਬਣਾ ਕੇ ਦੱਸਿਆ ਹੋਇਆ ਏ ਵੀ ਆਹ ਦੇਖੋ, ਆਹ ਦੋ ਮਰਲੇ ਆਪਾਂ ਜਗ੍ਹਾ ਕੱਢੀ ਹੋਈ ਹੈ ਅਤੇ ਇੱਕ ਅਤੇ ਦੋ ਜਿਹੜੇ ਲੰਬਾਈ ਹੈ ਇਹਨਾਂ ਦੀ ਉਹ ਹੈਗੀ ਹੈ ਤੇਈ ਤੇਈ ਫੁੱਟ। ਅਤੇ ਜੇ ਆਪਾਂ ਚੌੜਾਈ ਦੀ ਗੱਲ ਕਰੀਏ ਉਹ ਹੈਗੀ ਹੈ ਸਾਢੇ ਤੇਈ ਫੁੱਟ, ਸਾਢੇ ਤੇਈ ਫੁੱਟ। ਅਤੇ ਹੁਣ ਇਹ ਸਾਢੇ ਤੇਈ ਫੁੱਟ ਹੈ, ਤੇਈ ਅਤੇ ਸਾਢੇ ਤੇਈ ਫੁੱਟ ਜਿਹੜੇ ਦੋਹੇ ਪਾਸੇ ਦੀ ਆਪਣੀ ਦੀ ਜਗ੍ਹਾ ਆਊਗੀ, ਉਹ ਦੋਹਾਂ ਨੂੰ ਆਪਾਂ ਗੁਣਾ ਕਰ ਦੇਣੀ ਹੈ। ਗੁਣਾ ਕਰਨ ਤੋਂ ਬਾਅਦ ਪੰਜ ਸੌ ਚਾਲੀ ਪੁਆਇੰਟ ਪੰਜ ਇਹ ਆਨਸਰ ਆਊਗਾ ਇਹਦਾ। ਅਤੇ ਇਹਨੂੰ ਫਿਰ ਆਪਾਂ ਇਹ ਆਪਾਂ ਮਰਲੇ ਕੱਢਣੇ ਆ, ਇਹਨੂੰ ਜਿਹੜਾ ਆਹ ਚੀਜ਼ ਆਊਗੀ ਇਹਨੂੰ ਆਪਾਂ ਭਾਗ ਕਰਨੀ ਹੈ ਦੋ ਸੌ ਬਹੱਤਰ ਪੁਆਇੰਟ ਪੱਚੀ ਦੇ ਨਾਲ।
ਅਤੇ ਫੇਰ ਆਪਣਾ ਮਰਲੇ ਨਿਕਲ ਕੇ ਤਿਆਰ ਹੋ ਜਾਣਗੇ। ਕੁਛ ਇਸ ਤਰੀਕੇ ਦੇ ਨਾਲ ਆਪਣੇ ਨਿਕਲਣਗੇ ਅਤੇ ਬਹੁਤ ਮੇਰੇ ਕਿਸਾਨ ਵੀਰ ਇਹ ਤਰੀਕੇ 'ਚ ਉਲਝ ਜਾਣਗੇ ਵੀ ਆਹ ਕੀ ਚੱਕਰ ਹੈ ਇੰਨਾ। ਆਪਾਂ ਪਿਛਲੇ ਪੁਆਇੰਟ ਨਹੀਂ ਦੇਖਣੇ, ਸਿਰਫ ਮੂਹਰਲੇ ਪੁਆਇੰਟ ਦੇਖਣੇ ਆਪਾਂ। ਆਹ ਦੇਖੋ, ਇੱਕ ਪੁਆਇੰਟ ਅਠਾਨਵੇਂ, ਜਾਣੀ ਕਿ ਦੋ ਮਰਲੇ ਪੂਰੇ, ਥੋੜ੍ਹੇ ਜਿਹੇ ਜਗ੍ਹਾ, ਜਿਵੇਂ ਮੰਨ ਕੇ ਚੱਲੋ ਦੋ ਕੁ ਇੰਚ ਜਗ੍ਹਾ ਘੱਟ ਹੈ। ਅਤੇ ਉਹ ਆਪਣਾ ਜੇ ਆਪਾਂ ਚੌਵੀ ਫੁੱਟ ਕਰਦੇ ਤੇ ਤਾਂ ਵਾਧੀ ਦੀ ਜਗ੍ਹਾ, ਇਸ ਕਰਕੇ ਆਪਾਂ ਇੱਕ ਪੁਆਇੰਟ ਅਠਾਨਵੇਂ ਆਪਣੇ ਦੋ ਮਰਲੇ ਤੋਂ ਦੋ ਪੁਆਇੰਟ ਘੱਟ, ਯਾਨੀ ਕਿ ਦੋ ਮਰਲੇ ਜਗ੍ਹਾ ਆ ਗਈ। ਇਹ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਆਪਾਂ ਦੋਹੇ ਪਾਸੇ ਦੀ ਜਗ੍ਹਾ ਮਿਣ ਕੇ ਆਪਾਂ ਉਹਨੂੰ ਗੁਣਾ ਕਰ ਦੇਣੀ ਹੈ, ਫੇਰ ਕਰਨੀ ਹੈ ਭਾਗ। ਅਤੇ ਅੱਗੇ ਆਪਾਂ ਦੋ ਵਿਸਵੇ, ਆਪਾਂ ਵਿਸਵੇ ਕਿਵੇਂ ਮਿਣਨੇ, ਉਹ ਵੀ ਇੱਕ ਨਹੀਂ ਹੈ। ਅਤੇ ਆਹ ਲੰਬਾਈ ਆਪਾਂ ਮਿਣ ਲੈਣੀ ਹੈ, ਜਿਵੇਂ ਤੀਹ ਤੀਹ ਫੁੱਟ ਹੈ, ਅਤੇ ਚੌੜਾਈ ਸਾਢੇ ਸਾਢੇ ਤੀਹ ਸਾਢੇ ਤੀਹ। ਅਤੇ ਤੁਹਾਡੇ ਜਿਵੇਂ ਪੰਦਰਾਂ ਬਾਈ ਪੰਦਰਾਂ, ਇੱਕ ਪਾਸੇ ਨੂੰ ਪੰਦਰਾਂ ਹੋਵੇ, ਇੱਕ ਪਾਸੇ ਨੂੰ ਵੀਹ, ਤੁਸੀਂ ਉਹ ਹਿਸਾਬ ਨਾਲ ਜਿੰਨੀ ਜਗ੍ਹਾ ਆਪਾਂ ਮਿਣਨੀ ਹੈ। ਅਤੇ ਔਂਕਣਿਓ ਇਹਨੂੰ ਵੀ ਆਪਾਂ ਗੁਣਾ ਕਰ ਦੇਣੀ ਹੈ ਦੋਹਾਂ ਨੂੰ, ਇੰਨਾ ਜਿੰਨਾ ਵੀ ਆਨਸਰ ਆਊਗਾ ਉਹਨੂੰ ਆਪਾਂ ਭਾਗ ਕਰ ਦੇਣੀ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਦੇ ਨਾਲ। ਅਤੇ ਫੇਰ ਆ ਥੱਲੇ ਤੁਸੀਂ ਦੇਖ ਰਹੇ ਹੋ ਇਸ ਤਰੀਕੇ ਦੇ ਨਾਲ ਆ ਜਾਊਗਾ। ਇਹ ਆਪਣੇ ਪੂਰੇ ਦੋ ਵਿਸਵੇ ਨਿਕਲ ਕੇ ਆ ਗਏ। ਆਪਾਂ ਪਿਛਲੇ ਪੁਆਇੰਟ ਨਹੀਂ ਦੇਖਣੇ, ਮੂਹਰਲਾ ਦੇਖਣਾ ਆਪਾਂ ਸਿਰਫ। ਜਿਵੇਂ ਆਹ ਦੋ ਮਰਲੇ ਇੱਕ ਪੁਆਇੰਟ ਅਠਾਨਵੇਂ, ਯਾਨੀ ਕਿ ਦੋ ਮਰਲੇ ਆ ਗਏ ਅਤੇ ਆਹ ਦੋ ਵਿਸਵੇ ਆ ਗਏ। ਅਤੇ ਅੱਗੇ ਗੱਲ ਕਰਦੇ ਆ ਕਿੱਲੇ ਆਪਾਂ ਕਿਵੇਂ ਮਿਣਨੇ ਆ ਜ਼ਮੀਨ ਦੀ। ਜਿਵੇਂ ਦੋ ਕਿੱਲੇ ਤੁਸੀਂ ਦੇਖ ਰਹੇ ਹੋ, ਅਤੇ ਇੱਕ ਜਿਹੜੀ ਚੌੜਾਈ ਹੈਗੀ ਹੈ ਇਹਦੀ ਹੈਗੀ ਹੈ ਤਿੰਨ ਸੌ ਫੁੱਟ ਤਿੰਨ ਸੌ ਫੁੱਟ, ਅਤੇ ਦੋ ਸੌ ਇਕਾਨਵੇਂ ਦੋ ਸੌ ਇਕਾਨਵੇਂ ਹੈਗੀ ਹੈ ਲੰਬਾਈ। ਅਤੇ ਇਹ ਦੋਹਾਂ ਨੂੰ ਆਪਾਂ ਕਰ ਦੇਣੀ ਹੈ ਗੁਣਾ, ਅਤੇ ਇੰਨਾ ਏਰੀਆ ਆ ਗਿਆ ਆਪਣਾ ਤਰਾਸੀ ਹਜ਼ਾਰ ਤਿੰਨ ਸੌ। ਇਹਨੂੰ ਆਪਾਂ ਭਾਗ ਕਰ ਦੇਣੀ ਆ, ਆਪਾਂ ਵਿਸਵਿਆਂ 'ਚ ਮਿਣਨਾ, ਇਹ ਮਰਲੇ ਨਹੀਂ ਆਪਾਂ ਦੇਖਣੇ। ਇਹ ਮੰਨ ਕੇ ਚੱਲੋ ਆਪਾਂ ਜਿਵੇਂ ਛਿਆਨਵੇਂ ਵਿਸਵੇ ਹੁੰਦੇ ਆ ਕਿੱਲੇ 'ਚ, ਇਹ ਆਪਾਂ ਵਿਸਵਿਆਂ 'ਚ ਮਿਣਨਾ, ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਨਾਲ ਆਪਾਂ ਕਰ ਦੇਣੀ ਹੈ, ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਨਾਲ ਕਰ ਦੇਣੀ ਆ ਆਪਾਂ ਭਾਗ। ਅਤੇ ਥੱਲੇ ਆਪਣੇ ਇੱਕ ਸੌ ਬਾਨਵੇਂ ਵਿਸਵੇ ਨਿਕਲ ਕੇ ਆ ਗਏ। ਅਤੇ ਤੁਹਾਨੂੰ ਪਤਾ ਹੀ ਹੈ ਕਿੱਲੇ ਦੇ ਵਿੱਚ ਛਿਆਨਵੇਂ ਵਿਸਵੇ ਹੁੰਦੇ ਆ, ਛਿਆਨਵੇਂ ਪੁਆਇੰਟ ਛਿਆਨਵੇਂ ਇੱਕ ਸੌ ਬਾਨਵੇਂ ਵਿਸਵੇ। ਇਹ ਆਪਣਾ ਦੋ ਕਿੱਲਿਆਂ ਦਾ ਏਰੀਆ ਨਿਕਲ ਕੇ ਤਿਆਰ ਹੋ ਗਿਆ। ਇੱਕ ਨੀ ਉਹ ਆਪਾਂ ਜਿਵੇਂ ਆ ਏ ਆਪਾਂ ਇੱਕ ਨੀ ਉਹ ਆ ਮੈਥਡ ਯਾਦ ਕਰ ਲਓ ਬਸ ਵੀ ਮਰਲੇ ਕਿਵੇਂ ਕੱਢਣੇ ਆ, ਵਿਸਵੇ ਕਿਵੇਂ, ਅਤੇ ਆਪਾਂ ਏਕਣ ਕੱਢ ਸਕਦੇ ਆ। ਬਸ ਆਪਾਂ ਕਰਨਾ ਕੀ ਹੈ, ਆਪਾਂ ਚੌੜਾਈ ਮਿਣਨੀ ਹੈ। ਦੋਹੇ ਪਾਸੇ ਦੀ ਚੌੜਾਈ ਸੇਮ ਹੁੰਦੀ ਉਹ ਹੈ, ਜਿਹੜਾ ਤਿਕੋਣਾ ਖੇਤ ਹੈ, ਦੋਹੇ ਪਾਸੇ ਦੀ ਚੌੜਾਈ ਮਿਣ ਲੈਣੀ ਹੈ ਅਤੇ ਲੰਬਾਈ ਮਿਣ ਲੈਣੀ ਹੈ, ਅਤੇ ਉਹ ਦੋਹਾਂ ਨੂੰ ਆਪਾਂ ਗੁਣਾ ਕਰ ਦੇਣੀ ਹੈ, ਫਿਰ ਆਪਾਂ ਭਾਗ ਕਰ ਦੇਣੀ ਹੈ। ਜੇ ਤਾਂ ਆਪਾਂ ਮਰਲਿਆਂ 'ਚ ਕੱਢਣਾ ਹੈ ਤਾਂ ਦੋ ਸੌ ਬਹੱਤਰ ਪੁਆਇੰਟ ਪੱਚੀ ਨਾਲ ਆਪਾਂ ਕਰ ਦੇਣੀ ਹੈ। ਜੇ ਆਪਾਂ ਵਿਸਵਿਆਂ 'ਚ ਕੱਢਣਾ ਤਾਂ ਚਾਰ ਪੁਆਇੰਟ ਤਰਵੰਜਾ ਪੁਆਇੰਟ ਪਝੱਤਰ ਨਾਲ ਆਪਾਂ ਭਾਗ ਕਰ ਦੇਣੀ ਹੈ। ਬਸ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕੱਢ ਸਕਦੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਜੇ ਪਹਿਲੀ ਵਾਰ 'ਚ ਸਮਝ ਨਾ ਲੱਗੀ ਤਾਂ ਦੂਈ ਵਾਰ ਜ਼ਰੂਰ ਦੇਖਿਓ। ਬਹੁਤ ਸੌਖਾ ਤਰੀਕਾ ਹੈ ਜਿਹਦੇ ਨਾਲ ਆਪਾਂ ਇੱਕ ਇੱਕ ਵਿਸਵੇ ਦਾ ਹਿਸਾਬ ਕਰ ਸਕਦੇ ਹਾਂ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕੋਸ਼ਿਸ਼ ਕਰੂਗੇ ਵੀ ਅੱਗੇ ਵੀ ਤੁਹਾਡੇ ਲਈ। ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੇ ਸਬਜੈਕਟ 'ਤੇ ਵੀਡੀਓ ਚਾਹੀਦੀ ਹੈ, ਵੀ ਕਿਹੜੇ 'ਤੇ ਇਨਫੋਰਮੇਸ਼ਨ ਚਾਹੀਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਹਦੇ 'ਤੇ ਉਹ ਵੀਡੀਓ ਬਣਾ ਕੇ ਤੁਹਾਨੂੰ ਦੱਸ ਦੂਗੇ ਵੀ ਤੁਹਾਨੂੰ ਕਿਹੜੀ ਜਾਣਕਾਰੀ ਬਾਰੇ ਨਹੀਂ ਪਤਾ। ਅਤੇ ਅਗਲੀ ਵੀਡੀਓ 'ਚ ਫਿਰ ਮਿਲਦੇ ਆ। ਅਤੇ ਆਹ ਮੈਥਡ ਯਾਦ ਰੱਖਿਓ, ਮਰਲੇ ਅਤੇ ਵਿਸਵੇ ਵਾਲਾ ਦੋ ਸੌ ਬਹੱਤਰ ਪੁਆਇੰਟ ਪੱਚੀ, ਚਾਰ ਸੌ ਤਰਵੰਜਾ ਪੁਆਇੰਟ। ਬਸ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਜ਼ਮੀਨ ਦੀ ਮਿਣਤੀ ਕਰ ਸਕਦੇ ਹੋ। ਅਤੇ ਵੀਡੀਓ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।